ਹੁਣ ਅਸੀਂ ਚੱਲੇ ਹੋਏ ਆ ਟਰੈਕ ਤੇ।
ਕੱਢ ਰਿਹਾ ਕੰਡੇ ਲੱਗ ਭਾਜੀ, ਗਾਲਾਂ ਕੱਢ ਰਿਹਾ, ਕੰਡੇ ਚੁੱਭ ਗਏ।
ਭਾਵੇ ਅਜੀਤ ਸਿੰਘ ਮਾਨ ਨੂੰ ਭਾਵੇ।
Hey everyone, welcome back ਕਰ ਰਹੇ ਆ ਤੁਹਾਡਾ ਇੱਕ ਬ੍ਰਾਂਡ ਨਿਊ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਸਟਾਰਟ ਕਰ ਰਹੇ ਹਾਂ ਆਪਾਂ ਇੱਥੋਂ ਦੀ। ਤੇ ਅੱਜ ਆਪਾਂ ਚੱਲੇ ਹੋਏ ਹਾਂ ਗੁਰੂ ਕੇ ਲਾਹੌਰ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ ਹੋਏ ਸੀ। ਸੋ ਅੱਜ ਤੁਹਾਨੂੰ ਵਲੌਗ ਦਿਖਾਵਾਂਗੇ ਬਹੁਤ ਘੈਂਟ। ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲਓ। ਹਾਂਜੀ ਮਹਾਰਾਜ, ਹੋਰ ਫਿਰ ਕਿੱਦਾਂ?
ਵਧੀਆ ਜੀ ਵਧੀਆ।
ਆਪਣੇ ਬੰਦੇ ਆ ਰਹੇ ਆ, ਬਾਕੀ ਆਪਾਂ ਮੋਟਰਸਾਈਕਲਾਂ ਤੇ ਜਾਣਾ ਐਤਕੀ। ਐਤਕੀ ਕੀ ਆ, ਹਰੇਕ ਵਾਰੀ ਮੋਟਰਸਾਈਕਲਾਂ ਤੇ ਹੀ ਜਾਈਦਾ। ਆ ਰਹੇ ਆਪਣੇ ਬੰਦੇ, ਹੁਣ ਦੇਖਦੇ ਆ ਕਦੋਂ ਤੱਕ ਨਿਕਲਦੇ ਆ। ਰੋਡ ਤੇ ਗੁਰੂ ਕੇ ਲਾਹੌਰ ਵਾਸਤੇ। ਤੂੰ ਕਿਆ ਅੱਛਾ ਅੱਛਾ ਲੱਗਾ ਗਾ? ਕਾਕੇ। ਹਾਂਜੀ ਪ੍ਰਿੰਸ ਭਾਈ, ਹਾਂਜੀ ਪ੍ਰਿੰਸ ਭਾਈ, ਕਿੱਦਾਂ? ਹੋਰ ਵੀਰੇ?
ਸਭ ਓਕੇ ਭਾਜੀ, ਤੁਹਾਡੀ ਕਿਰਪਾ ਮਹਾਰਾਜ।
ਸਭ ਓਕੇ ਹੈ। ਕਿਰਪਾ ਕਾਹਦੀ ਯਾਰ, ਗੁਰੂ ਕੇ ਲਾਹੌਰ ਚੱਲੀਆਂ ਹੋਈਆਂ ਸੰਗਤਾਂ ਸਾਰੀਆਂ ਇਹ। ਉਹ ਦੇਖੋ ਦੋ ਮੁੰਡੇ ਉੱਧਰ ਖੜੇ। ਪਿਛਲੀ ਵਾਰ ਯਾਦ ਹੈ ਨਾ ਤੁਸੀਂ ਪਿਛਲੀ ਵਾਰ ਵਾਲੇ ਵਲੋਗ ਦੇਖੇ ਹੋਣੇ, ਤਾਂ ਇੱਥੇ ਹੀ ਆਪਾਂ ਪਿਛਲੀ ਵਾਰ ਵੀ ਹਵਾ ਭਰਵਾਈ ਸੀ, ਹਨਾ ਬਈ? ਇੱਥੇ ਹੀ ਭਰਵਾਈ ਸੀ ਨਾ ਪਿਛਲੀ ਵਾਰ ਵੀ ਹਵਾ। ਭਰਵਾ ਲਾ ਇਹ ਭਰਵਾਉਣੀ ਤਾਂ ਹਵਾ।
ਜਸਵੀਰ ਦਾ ਖਾ ਇਹਦੀ ਸ਼ਕਲ ਦਿਖਾਓ ਜੀ ਜਸਵੀਰ।
ਹਾਂ ਨਹੀਂ,
ਕਹਿੰਦਾ ਟਾਇਰ ਪਾੜ ਜਾਣਾ ਵੀ, ਉਹ ਅਜੀਬ ਜਿਹੀਆਂ ਗੱਲਾਂ ਕਰਦਾ।
ਪਹਿਲਾਂ ਚੈੱਕ ਕਰਕੇ ਹੀ ਭਰਨੀ ਉਹਨਾਂ ਨੇ ਹਵਾ, ਐਦਾਂ ਥੋੜਾ ਭਰ ਦੇਣੀ ਹਵਾ।
ਨਹੀਂ ਹੁਣ ਨਾ ਭਰਨੀ, ਜਿੰਨੀ ਸੈੱਟ ਕੀਤੀ ਉਨੀ ਭਰ ਹੋਣੀ।
ਹਾਂ।
ਚੈੱਕ ਕਿੱਦਾਂ ਕਰ ਲੈਣਾ ਉਹਨਾਂ ਨੂੰ, ਮੀਟਰ ਚੈੱਕ ਕਰਨਾ ਉਹ ਉੱਥੇ ਸੈੱਟ ਹੋ ਜਾਂਦੀ। ਜੇ ਤਾਂ ਘੱਟ ਹੋਈ ਤਾਂ ਭਰ ਹੋਏ ਨਹੀਂ, ਜੇ ਘੱਟ ਨਾ ਹੋਈ ਪਿਆ ਵੀ ਟੂ ਟੂ ਕਰਨਾ ਆਪਣਾ ਸੈਂਸਰ ਨੇ।
ਹਾਂ,
ਇਹ ਮਤਲਬ ਹਵਾ ਹੈਗੀ ਹੈ ਉਨੀ।
ਕਿੰਨੇ ਹੁੰਦੇ ਜੀ? 40 30।
ਜੋ ਤਾਂ 38 ਹੈ ਨਾ ਮੀਟਰ 'ਚ, ਜਦੋਂ ਮੀਟਰ 'ਚ 38 ਹੈ ਨਾ, ਤੇਰੇ ਟਾਇਰ 40 ਹੋਈ ਉਹਨੇ ਕੱਢ ਦੇਣੀ ਉਲਟਾ।
40 35।
ਸੈਂਸਰ ਨੇ ਟੂ ਟੂ ਕਰਨਾ ਆਪਣਾ, ਜਿੱਥੇ ਮੀਟਰ ਸੈੱਟ ਹੈ ਉੱਥੇ ਉਨੀ ਹਵਾ ਭਰ ਹੋਣੀ।
ਇਹਦੀ ਗੱਲ ਸਹੀ ਹੈ ਜਸਵੀਰ। ਇਹਨੂੰ ਲੈ ਲੋ ਚ ਟਾਈਮ ਫੇਮਸ ਹੋਣਾ ਚਾਹੀਦਾ।
ਦੇਖ ਜੀ ਹਿਮਾਚਲ ਦੀਆਂ ਪਹਾੜੀਆਂ ਦੱਸੋ, ਇਹ ਹੈ ਹਿਮਾਚਲ ਦੀਆਂ ਪਹਾੜੀਆਂ ਮੇਰੇ ਵੀਰੋ, ਇਹਨੂੰ ਕਹਿੰਦੇ ਹਿਮਾਚਲ ਦੀਆਂ ਪਹਾੜੀਆਂ। ਅਸੀਂ ਚੱਲੇ ਆ ਜੀ ਗੁਰੂ ਕਾ ਲਾਹੌਰ। ਮੇਰੇ ਵੀਰੋ ਤੁਸੀਂ ਵੀ ਜ਼ਰੂਰ ਆਉਣਾ, ਜਿਹੜੇ ਵਲੋਗ ਦੇਖ ਰਹੇ ਹੁਣ ਇਹ ਇਸ ਤੋਂ ਬਾਅਦ ਆਉਣਾ, ਕਿਉਂਕਿ ਤੁਸੀਂ ਹੁਣ ਤਾਂ ਆ ਨਹੀਂ ਸਕਦੇ, ਪਰ ਇਸ ਤੋਂ ਬਾਅਦ ਜ਼ਰੂਰ ਦਰਸ਼ਨ ਕਰਕੇ ਜਾਣੇ ਆ ਕੇ।
ਜਦੋਂ ਵੀ ਤੁਸੀਂ ਆ ਸਕਦੇ ਆਣਾ ਜ਼ਰੂਰ ਹੈ।
ਪਹੁੰਚ ਗਏ ਅਸੀਂ ਹੁਣ ਗੁਰੂ ਕੇ ਲਾਹੌਰ ਸਾਹਿਬ। ਆ ਦੇਖੋ ਸੰਗਤ ਦਾ ਬਹਾਅ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਦੋ ਪੀਪੇ ਭਰ ਲਏ ਤੈਨੂੰ।
ਆ ਦੇਖੋ ਮਹਾਰਾਜ, ਇਹ ਚੱਲ ਰਹੀ ਹੈ। ਆ ਦੇਖੋ, ਅਸਲ ਕੰਮ ਤਾਂ ਇਹਦਾ ਹੈ ਕਾਕੇ।
ਆਜੋ ਵੀਰ ਜੀ, ਆਜੋ। ਗਰਮ ਗਰਮ ਭਟੂਰੇ ਛੋਲੇ, ਬਿਲਕੁਲ ਗਰਮ ਗਰਮ ਛੋਲੇ ਭਟੂਰੇ, ਨਾਲ ਦਹੀਂ, ਨਾਲ ਅਚਾਰ, ਮਿੱਸੇ ਪ੍ਰਸ਼ਾਦੇ, ਮੇਥੀ ਵਾਲੇ ਮਿੱਸਾ ਪ੍ਰਸ਼ਾਦਾ, ਲਸਣ ਵਾਲਾ ਮਿੱਸਾ ਪ੍ਰਸ਼ਾਦਾ, ਬੇਸਣ ਪਾ ਕੇ, ਮੇਥੀ ਪਾ ਕੇ ਮਿੱਸੀ ਰੋਟੀ।
ਹਾਂਜੀ ਵੀਰ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਹੁੰਚੇ ਨੂੰ? ਹੁਣੇ ਹੀ ਪੁੱਜੇ ਤੁਸੀਂ ਵੀ? ਅੱਛਾ, ਹਾਂਜੀ। ਹੋਰ ਮਹਾਰਾਜ, ਅਸੀਂ ਹੁਣ ਗੁਰਦੁਆਰਾ ਤ੍ਰਿਵੇਣੀ ਸਾਹਿਬ ਪਾਤਸ਼ਾਹੀ ਦਸਵੀਂ। ਆ ਦੇਖੋ, ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾ ਰਹੇ ਹਾਂ। ਸਾਹਮਣੇ ਸਾਹਮਣੇ ਹੀ ਬਿਲਕੁਲ ਸਰੋਵਰ ਹੈ। ਗੁਰੂ ਕੇ ਲਾਹੌਰ ਸਾਹਿਬ ਮੇਨ ਗੁਰਦੁਆਰੇ ਮੱਥਾ ਟੇਕਣ ਲਈ ਚੱਲੇ ਹੋਏ ਆ।
ਆਂਦੇ ਇਸ ਤੇ ਬਹਿ ਕੇ ਆ ਜਾਂਗੇ,
ਕਿਆ ਕਹਿੰਦਾ?
ਆਂਦੇ ਇਸ ਤੇ ਬਹਿ ਕੇ ਆ ਜਾਂਗੇ।
ਠੀਕ ਹੈ, ਠੀਕ ਹੈ,
ਸਹੀ ਗੱਲ ਹੈ ਯਾਰ ਹਰਜੋਤ, ਸਹੀ ਗੱਲ ਹੈ।
ਸਹੀ ਗੱਲ ਹੈ, ਠੀਕ ਹੈ। ਹੁਣ ਅਸੀਂ ਚੱਲੇ ਹੋਏ ਆ ਟਰੈਕ ਤੇ। ਟਰੈਕ ਤੇ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਪਹਾੜੀ ਚੜ੍ਹ ਰਹੇ ਹਾਂ।
ਪਹਾੜੀ ਪਤਾ ਨਹੀਂ ਕਿੱਧਰ ਨੂੰ ਜਾਂਦੀ।
ਐਡਵੈਂਚਰਸ ਵਲੋਗ ਤੁਹਾਨੂੰ ਦਿਖਾਵਾਂਗੇ ਇਹਦਾ। ਆਏ ਗੁਰੂ ਕੇ ਲਾਹੌਰ ਪਰ ਕਰ ਆਪਾਂ ਐਡਵੈਂਚਰ ਰਹੇ ਹਾਂ। ਇੱਥੇ ਝਰਨਾ ਵਗ ਰਿਹਾ,
ਜਾਣ ਕੇ ਸਾਨੂੰ ਇੱਧਰੋਂ ਲੈ ਕੇ ਆ ਭਾਈ, ਕੰਡੇ ਲੱਗਣ ਮੇਰੇ।
ਉਧਰੋਂ ਆਏ ਯਾਰ।
ਇਧਰੋਂ ਸਿੱਧੀਆਂ ਪੌੜੀਆਂ ਦੀਆਂ।
ਉਹ ਤੇਰੀ ਦੀ ਪੂਰਾ ਐਡਵੈਂਚਰ। ਇਧਰੋਂ ਸਿੱਧੀਆਂ ਪੌੜੀਆਂ ਸੀਗੀਆਂ।
ਕੱਢ ਰਿਹਾ ਕੰਡੇ ਲੱਗ ਗਏ ਭਾਜੀ, ਗਾਲਾਂ ਕੱਢ ਰਿਹਾ, ਕੰਡੇ ਚੁੱਭ ਗਏ।
ਮੈਨੂੰ ਕਿਆ ਪਤਾ ਪੌੜੀਆਂ ਦਾ ਯਾਰ ਹੁਣ। ਉਹ ਦੇਖੋ ਸਾਹਮਣੇ ਲੋਕ ਕਿੱਦਾਂ ਖੜੇ ਹੋਏ ਨਾ।
ਪੂਰਾ ਵਧੀਆ ਤਰੀਕੇ ਨਾਲ ਐਡਵੈਂਚਰ ਕਰ ਰਹੇ ਆ ਜੀ ਅਸੀਂ। ਹਰਮਨ ਓਕੇ ਆ ਪੂਰਾ? ਹਰਮਨ ਤਾਂ ਸਾਹੋ ਸਾਹੀ ਹੋ ਗਿਆ ਹੁਣ ਤੱਕ।
ਕਿਹੜਾ ਸੌ ਸੌ ਹੀ ਹੋਊ, ਆਪਣੇ ਵੱਲੋਂ ਨਾ ਲਈ ਜਾ।
ਸਟੈਮਿਨਾ ਵਧੀਆ ਯਾਰ ਹਰਮਨ।
ਥੱਲੇ ਓਏ। ਜੋ ਜੇ ਕੋ ਲੈਂਡ ਸਾਈਡ ਹੁੰਦੇ ਥੱਲੇ ਗਿਰ ਗਏ।
ਹੈ।
ਲੈਂਡ ਸਲਾਈਡ ਦਾ ਮਤਲਬ ਪਤਾ ਕੀ ਹੁੰਦਾ ਕਾਕੇ?
ਤੇ ਪਹਾੜ ਗਿਰਦੇ ਇਦਾਂ।
ਵਾਹ ਯਾਰ ਕਾਕੇ, ਵਾਹ।
ਉਹ ਦੇਖੋ ਬੰਦੇ, ਸੰਗਤਾਂ ਸਾਰੀਆਂ ਉੱਪਰ ਆ ਕੇ ਬੈਠੀਆਂ ਹੋਈਆਂ। ਇਹ ਵਧੀਆ ਲੋਕੇਸ਼ਨ ਹੈ, ਬਿਲਕੁਲ ਸਾਹਮਣੇ ਹੈ। ਉਧਰ ਸਾਹਮਣੇ ਗੁਰੂ ਕੇ ਲਾਹੌਰ ਮੇਨ ਗੁਰਦੁਆਰਾ ਤੇ ਇੱਧਰ ਆਹ ਪਹਾੜ ਦੇ ਉੱਪਰ ਚੜ੍ਹ ਕੇ ਸਾਰੇ ਬੈਠੇ ਹੋਏ ਆ। ਹੁਣ ਅਸੀਂ ਪਹੁੰਚ ਚੁੱਕੇ ਹਾਂ ਬਹੁਤ ਉੱਪਰ ਪਹਾੜਾਂ ਤੇ। ਜਮਾਂ ਸਿੱਧੀ ਸਿੱਧੀ ਚੜ੍ਹਾਈ ਹੈ ਇਹ। ਆਹ ਸਾਰੇ ਬੈਠੇ ਹੋਏ ਆ, ਸੰਗਤਾਂ ਬੈਠੀਆਂ ਹੋਈਆਂ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਆ ਇੱਧਰ ਸਾਹਮਣੇ ਸਲਾਈਡਸ ਚੱਲ ਰਹੀਆਂ ਨੇ, ਮੁੰਡੇ ਮੁੰਡੇ ਇੱਧਰ ਵੀ ਸਲਾਈਡਸ ਕਰੀ ਜਾਂਦੇ ਆ।
ਭਾਈ ਉਹਨਾਂ ਲੈਬ ਲੋਕ ਚ ਉਹ ਆਇਓ ਯਾਰ।
ਉਹ ਲੈ ਵੀਰੇ ਯਾਰ,
ਨਿਹੰਗ।
ਆਹ ਮੁੰਡਾ ਆ ਰਿਹਾ ਹੁਣ, ਕਹਿੰਦੇ
ਦਮਦਾਰ ਹੈ ਜੀ ਮੁੰਡਾ, ਦਮਦਾਰ।
ਦਮਦਾਰ ਹੈ, ਦਮਦਾਰ ਹੈ ਕਹਿੰਦੇ।
ਉਹ ਆਇਓ ਉਸਤਾਦ ਜੀ, ਇੰਨੀ ਦੇਰ ਚ ਅਸੀਂ ਗਿਰ ਜਾਣਾ ਥੱਲੇ।
ਇਹਦਾ ਚੈਨਲ ਸਬਸਕ੍ਰਾਈਬ ਕਰ।
ਇਕੱਠੇ ਆਉਣ ਦੀ ਸਲਾਹ ਬਣਾ ਰਹੇ ਮੈਨੂੰ ਲੱਗਦਾ, ਬਹਿ ਤਾਂ ਗਏ।
ਭਰਾ ਸਾਰੇ ਦੋਸਤ।
ਮੈਂ ਤੇ ਉਹ ਪੱਗ ਵਾਲਾ ਮੁੰਡਾ ਭਰਾ।
ਉਹ ਜਿਹੜਾ ਖੜਾ
ਚਾਚੇ ਲਾਏ ਦੀ।
ਸੋਹਣਾ ਤਾਂ ਤੂੰ ਹੈ ਯਾਰ।
ਲੈ ਹੋ ਜਾਂਦੇ ਆ। ਆ ਗਿਆ ਮੁੰਡਾ, ਇਹ ਮੁੰਡੇ ਨੇ ਕੀਤੀ ਸਲਾਈਡ ਵਧੀਆ। ਵਾਹ ਬਈ ਵਾਹ ਵਾਹ ਵਾਹ, ਘੈਂਟ। ਆਏ ਸੀ ਗੁਰੂ ਕੇ ਲਾਹੌਰ ਸਾਹਿਬ ਤੇ ਇੱਧਰ ਸਾਹਮਣੇ ਸਾਨੂੰ ਭਾਈ ਸਾਹਿਬ ਮਿਲ ਚੁੱਕੇ ਨੇ, ਸੁਰੇਸ਼ ਸਿੰਘ ਖਾਲਸਾ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੈਕਾਰਾ ਗੁਜ਼ਾਰੇ ਬਾਬਾ ਫਤਿਹ ਸਿੰਘ ਨੂੰ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਗੁਜ਼ਾਰੇ ਬਾਬਾ ਨੂੰ ਭਾਵੇ। ਸਤਿ ਸ੍ਰੀ ਅਕਾਲ। ਜੈਕਾਰਾ ਗੁਜ਼ਾਰੇ ਬਾਬਾ ਅਜੀਤ ਸਿੰਘ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।